ਜਲੰਧਰ ਲੋਕ ਸਭਾ ਹਲਕੇ ਤੋਂ Ticket ਮਿਲਣ ਤੋਂ ਬਾਅਦ ਸਾਬਕਾ CM Charanjit Singh Channi Amritsar ਪਹੁੰਚੇ ਨੇ। Ticket ਮਿਲਣ ਦੀ ਖੁਸ਼ੀ ਵਿੱਚ ਚੰਨੀ ਪਰਿਵਾਰ ਸਮੇਤ ਸ਼੍ਰੀ ਦਰਬਾਰ ਸਾਹਿਬ 'ਚ ਨਤਮਸਤਕ ਹੋਏ ਨੇ। ਉਹਨਾਂ ਨੇ ਚੋਣ ਪ੍ਰਚਾਰ ਸ਼ੁਰੂ ਕਰਨ ਤੋਂ ਪਹਿਲਾਂ ਵਾਹਿਗੁਰੂ ਦਾ ਆਸ਼ੀਰਵਾਦ ਲਿਆ ਹੈ। ਉਸ ਦੌਰਾਨ ਉਹਨਾਂ ਨਾਲ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਵੀ ਮੌਜੂਦ ਸੀ। ਕਾਂਗਰਸ ਹਾਈ ਕਮਾਂਡ ਨੇ ਜਲੰਧਰ ਲੋਕ ਸਭਾ ਸੀਟ ਤੋਂ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਕਾਂਗਰਸ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਭਰੋਸਾ ਜਤਾਇਆ ਹੈ। ਕਾਂਗਰਸ ਨੇ ਸਾਬਕਾ CM Channi ਨੂੰ ਜਲੰਧਰ ਸੀਟ ਤੋਂ Ticket ਦਿੱਤੀ ਹੈ। ਹੁਣ ਜਲਦ ਹੀ ਕਾਂਗਰਸੀ ਆਗੂ ਜਲੰਧਰ 'ਚ ਚੋਣ ਪ੍ਰਚਾਰ ਸ਼ੁਰੂ ਕਰਨਗੇ। ਦੱਸ ਦਈਏ ਕਿ ਚੰਨੀ ਨੂੰ Ticket ਮਿਲਣ ਤੋਂ ਪਹਿਲਾਂ ਉਹ ਨੌਂ ਸਾਲ ਤੱਕ ਸੰਸਦ ਮੈਂਬਰ ਰਹੇ ਸਨ। ਜਲੰਧਰ ਲੋਕ ਸਭਾ ਹਲਕੇ ਤੋਂ Ticket ਮਿਲਣ ਤੋਂ ਬਾਅਦ ਸਾਬਕਾ CM Charanjit Singh Channi Amritsar ਪਹੁੰਚੇ ਨੇ। Ticket ਮਿਲਣ ਦੀ ਖੁਸ਼ੀ ਵਿੱਚ ਚੰਨੀ ਪਰਿਵਾਰ ਸਮੇਤ ਸ਼੍ਰੀ ਦਰਬਾਰ ਸਾਹਿਬ 'ਚ ਨਤਮਸਤਕ ਹੋਏ ਨੇ। ਉਹਨਾਂ ਨੇ ਚੋਣ ਪ੍ਰਚਾਰ ਸ਼ੁਰੂ ਕਰਨ ਤੋਂ ਪਹਿਲਾਂ ਵਾਹਿਗੁਰੂ ਦਾ ਆਸ਼ੀਰਵਾਦ ਲਿਆ ਹੈ। ਉਸ ਦੌਰਾਨ ਉਹਨਾਂ ਨਾਲ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਵੀ ਮੌਜੂਦ ਸੀ। ਕਾਂਗਰਸ ਹਾਈ ਕਮਾਂਡ ਨੇ ਜਲੰਧਰ ਲੋਕ ਸਭਾ ਸੀਟ ਤੋਂ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਕਾਂਗਰਸ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਭਰੋਸਾ ਜਤਾਇਆ ਹੈ। ਕਾਂਗਰਸ ਨੇ ਸਾਬਕਾ CM Channi ਨੂੰ ਜਲੰਧਰ ਸੀਟ ਤੋਂ Ticket ਦਿੱਤੀ ਹੈ। ਹੁਣ ਜਲਦ ਹੀ ਕਾਂਗਰਸੀ ਆਗੂ ਜਲੰਧਰ 'ਚ ਚੋਣ ਪ੍ਰਚਾਰ ਸ਼ੁਰੂ ਕਰਨਗੇ। ਦੱਸ ਦਈਏ ਕਿ ਚੰਨੀ ਨੂੰ Ticket ਮਿਲਣ ਤੋਂ ਪਹਿਲਾਂ ਉਹ ਨੌਂ ਸਾਲ ਤੱਕ ਸੰਸਦ ਮੈਂਬਰ ਰਹੇ ਸਨ।
ਪੰਜਾਬ ਦੇ ਵਿੱਚ
ਯਾਰ ਕੀ ਕਰਦੇ ਪਏ?
ਆਮ ਆਦਮੀ ਬਦਲਾਅ ਦਾ ਨਾਅਰਾ ਦੇ ਕੇ ਲਿਆਈ ਸੀ। ਇਹਨਾਂ ਨੇ ਜਦ ਰਿੰਕੂ ਜਲੰਧਰ ਦੇ ਵਿੱਚ ਇਹਨਾਂ ਨੂੰ ਚ- ਪਹਿਲਾਂ ਕਾਂਗਰਸ ਨੂੰ ਛੱਡ ਕੇ ਇਹਨਾਂ ਵਿੱਚ ਆਇਆ, ਇਹ ਕਹਿੰਦੇ ਜੀ ਇਨਕਲਾਬੀ ਆ ਗਿਆ, ਤੇ ਜਦ ਉਹ ਕਾਂਗਰਸ ਨੂੰ ਛੱਡ ਕੇ ਗਿਆ ਇਹਨਾਂ ਦੇ ਵਿੱਚ ਤਾਂ ਇਨਕਲਾਬੀ ਬਣ ਗਿਆ, ਜਦ ਇਹਨਾਂ ਨੂੰ ਛੱਡ ਕੇ ਬੀਜੇਪੀ 'ਚ ਗਿਆ ਤਾਂ ਉਹ ਗਦਾਰ ਬਣ ਗਿਆ। ਤੇ ਅੱਜ ਅਕਾਲੀ ਦਲ ਚੋਂ ਇੱਕ ਗਦਾਰ ਨੂੰ ਲੈ ਕੇ ਆਏ ਹੈ, ਹੁਣ ਉਹ ਇਨ- ਇਨਕਲਾਬੀ ਬਣ ਗਿਆ ਹੈ।